shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸਿੱਖ ਕੌਮ ਤੋਂ ਮਾਫੀ ਮੰਗੀ ਹੈ, ਹੱਥ ਜੋੜ ਕੇ ਬੇਨਤੀਆਂ ਕੀਤੀਆਂ ਨੇ, ਕਿਹਾ ਕਿ ਸਿੱਖੀ ਸਿਧਾਂਤਾਂ ਤੇ ਅਸੀਂ ਜੇ ਇੱਧਰ ਉੱਧਰ ਹੋਏ ਆ ਤੇ ਹੁਣ ਸਿਧਾਂਤਾਂ ਤੇ ਚੱਲਾਂਗੇ। ਮਾਫੀ ਕਿਹੜੀ ਗੱਲ ਦੀ ਮੰਗੀ ਗਈ ਹੈ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਜ਼ਿਕਰ ਕੀਤਾ ਗਿਆ ਔਰ ਅਖੰਡ ਪਾਠ ਸਾਹਿਬ ਦੇ ਭੋਗ ਪੈਣ ਤੋਂ ਬਾਅਦ 130 ਜਿਹੜੇ ਸਥਾਪਨਾ ਦਿਵਸ ਦੇ ਉੱਤੇ, ਸਥਾਪਨਾ ਦਿਹਾੜੇ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਨੂੰ ਵਾਰ-ਵਾਰ ਉਹਨਾਂ ਨੇ ਜਥੇਬੰਦੀ ਕਰਕੇ ਸੰਬੋਧਨ ਕੀਤਾ, ਸ਼ਹੀਦਾਂ ਦੀ ਜਥੇਬੰਦੀ ਆਖਿਆ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਬੇਅਦਬੀ ਮਾਮਲੇ ਦੇ ਉੱਤੇ ਜਾਂ ਕਿਸੇ ਹੋਰ ਵਿਸ਼ੇ ਦੇ ਉੱਤੇ ਸਾਡੀ ਸਰਕਾਰ ਵੇਲੇ, ਸਾਡੀ ਸੱਤਾ ਵੇਲੇ ਸਾਡੇ ਤੋਂ ਕੋਈ ਵੀ ਭੁੱਲ ਹੋਈ ਹੋਵੇ ਤੇ ਉਸ ਲਈ ਅਸੀਂ ਹੱਥ ਜੋੜ ਕੇ, ਸਿਰ ਝੁਕਾ ਕੇ ਸਿੱਖ ਕੌਮ ਤੋਂ ਅਕਾਲ ਤਖਤ ਸਾਹਿਬ ਸਾਹਮਣੇ ਨਤਮਸਤਕ ਹੋ ਕੇ ਮਾਫੀ ਮੰਗਦੇ ਹਾਂ। ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗਦਿਆਂ ਹੋਇਆਂ parkash singh badal ਦਾ ਜ਼ਿਕਰ ਵੀ ਕੀਤਾ। ਸਾਬਕਾ ਮਰਹੂਮ ਮੁੱਖ ਮੰਤਰੀ parkash singh badal ਦੀ ਤਰਫੋਂ ਉਹਨਾਂ ਨੇ ਵੀ ਆਖਿਆ, ਪਾਰਟੀ ਦੇ ਵਰਕਰਾਂ ਦੇ ਤਰਫੋਂ ਉਹਨਾਂ ਨੇ ਆਖਿਆ ਔਰ ਖੁਦ ਉਹਨਾਂ ਨੇ ਹੱਥ ਜੋੜੇ ਔਰ ਸਿਰ ਝੁਕਾ ਕੇ ਆਖਿਆ ਕਿ ਮਾਫੀ ਮੰਗਦੇ ਨੇ, ਉਹਨਾਂ ਤੋਂ ਕਈ ਭੁੱਲਾਂ ਹੋਈਆਂ ਨੇ ਤਾਂ ਉਸ ਦੇ ਲਈ ਕਿਸੇ ਦਾ ਮਨ ਨੂੰ ਠੇਸ ਪੁੱਜੀ ਹੈ ਤਾਂ ਇਸ ਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ ਜੇਕਰ ਅਸੀਂ ਖਰੇ ਨਹੀਂ ਉਤਰ ਸਕੇ। ਸੁਖਬੀਰ ਸਿੰਘ ਬਾਦਲ ਦਾ ਤਕਰੀਬਨ 25 ਮਿੰਟ ਦਾ ਉਹ ਭਾਸ਼ਣ ਸੁਖਬੀਰ ਸਿੰਘ ਬਾਦਲ ਦੇ ਅਫੀਸ਼ੀਅਲ ਫੇਸਬੁੱਕ ਪੇਜ ਦੇ ਉੱਤੇ ਸੁਣਿਆ ਜਾ ਸਕਦਾ ਹੈ, ਜਿਸ ਵਿੱਚ ਉਹਨਾਂ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਲੀਡਰਾਂ ਨੇ ਮੋਰਚੇ ਕਿਹੜੇ-ਕਿਹੜੇ ਲਾਏ ਉਹਨਾਂ ਦਾ ਜ਼ਿਕਰ ਕੀਤਾ ਔਰ ਨਾਲ ਹੀ ਕਿਹਾ ਕਿ ਜੇਕਰ ਪੰਜਾਬ ਨੂੰ ਅੱਜ ਤੱਕ ਕੁਝ ਮਿਲਿਆ ਤੇ ਉਹ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਕਰਕੇ ਮਿਲਿਆ। ਉਹਨਾਂ ਨੇ ਨਾਲ ਹੀ ਅਕਾਲ ਤਖਤ ਸਾਹਿਬ ਤੇ ਹੋਏ ਹਮਲੇ ਦੀ ਗੱਲ ਵੀ ਕੀਤੀ। ਉਹਨਾਂ ਨੇ ਆਖਿਆ, ਹਾਲਾਂਕਿ ਵਾਰ-ਵਾਰ ਉਹ ਕਹਿ ਰਹੇ ਸਨ ਕਿ ਅਸੀਂ ਉਹਨਾਂ ਪਾਰਟੀਆਂ ਨੂੰ ਵੀ ਮੌਕਾ ਦੇ ਦਿੱਤਾ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਤੇ ਹਮਲੇ ਤੱਕ ਕੀਤੇ। ਕਾਂਗਰਸ ਪਾਰਟੀ ਦਾ ਜ਼ਿਕਰ ਕੀਤਾ ਸੁਖਬੀਰ ਬਾਦਲ ਨੇ। ਉਹਨਾਂ ਨੇ ਆਖਿਆ ਕਿ ਸਾਡੀ ਸਿੱਖ ਕੌਮ ਹਾਲੇ ਵੀ ਪਤਾ ਨਹੀਂ ਕਿਉਂ ਅਜਿਹੇ ਲੋਕਾਂ ਨੂੰ ਮੌਕਾ ਦੇ ਦਿੰਦੀ ਹੈ ਜਿਨ੍ਹਾਂ ਨੇ ਸਾਡੇ ਉੱਤੇ ਹਮਲੇ ਕੀਤੇ ਨੇ, ਤਸ਼ੱਦਦ ਕੀਤੇ ਨੇ, ਪਰ ਸ਼੍ਰੋਮਣੀ ਅਕਾਲੀ ਦਲ ਤਾਂ ਆਪਣੀ ਜਥੇਬੰਦੀ ਹੈ ਤਾਂ ਇਸ ਨੂੰ ਬਚਾਉਣਾ, ਇਸ ਨੂੰ ਜਿਹੜਾ ਅੱਗੇ ਲੈ ਕੇ ਜਾਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਉਹਨਾਂ ਨੇ ਫਿਰ ਉਹਨਾਂ ਸ਼ਬਦਾਂ ਦਾ ਦੁਹਰਾਓ ਕੀਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਕਿਸੇ ਦੀ ਜ਼ਗੀਰ ਨਹੀਂ, ਕਿਸੇ ਦੀ ਨਿੱਜੀ ਜ਼ਗੀਰ ਨਹੀਂ ਹੈ, ਇਹ ਕੌਮ ਦੀ ਜਥੇਬੰਦੀ ਹੈ। ਔਰ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ। ਸੁਖਬੀਰ ਸਿੰਘ ਬਾਦਲ ਨੇ ਇਹ ਵੀ ਆਖਿਆ ਕਿ ਮੇਰੇ ਖੁਦ ਵੱਲੋਂ ਵੀ, ਮਰਹੂਮ ਸਾਬਕਾ ਮੁੱਖ ਮੰਤਰੀ parkash singh badal ਵੱਲੋਂ, ਪਾਰਟੀ ਦੇ ਵਰਕਰਾਂ ਵੱਲੋਂ, ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਅਸੀਂ ਮਾਫੀ ਮੰਗਦੇ ਹਾਂ, ਸਿਰ ਝੁਕਾ ਕੇ ਮਾਫੀ ਮੰਗਦੇ ਹਾਂ। ਇਹ ਮਾਫੀ ਮੰਗੀ ਗਈ ਹੈ ਸੁਖਬੀਰ ਸਿੰਘ ਬਾਦਲ ਦੇ ਵੱਲੋਂ, ਜਿਸ ਵਿੱਚ ਉਹਨਾਂ ਨੇ ਬਾਕੀ ਪਾਰਟੀਆਂ ਦਾ ਵੀ ਜ਼ਿਕਰ ਕੀਤਾ ਔਰ ਕਿਹਾ ਕਿ ਕਿਵੇਂ ਬੇਅਦਬੀ ਮਾਮਲੇ ਦੇ ਉੱਤੇ ਅਸੀਂ ਮੰਨਦੇ ਹਾਂ ਸਾਡੇ ਉੱਤੇ ਪ੍ਰੈਸ਼ਰ ਹੀ ਇੰਨਾ ਪੈ ਗਿਆ ਕਿਉਂਕਿ ਸਾਰੀਆਂ ਨਵੀਆਂ ਉੱਠੀਆਂ ਜਥੇਬੰਦੀਆਂ ਨਹੀਂ ਚਾਹੁੰਦੀਆਂ ਸਨ ਕਿ ਸ਼ਹੀਦਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਕਾਮਯਾਬ ਹੋ ਸਕੇ ਕਿਸੇ ਪਾਸੇ। ਅਸੀਂ ਕਦੇ ਵੀ ਸਰਕਾਰ ਬਣਾਉਣ ਖਾਤਰ ਨਹੀਂ ਲੜੇ, ਅਸੀਂ ਕਦੇ ਵੀ ਸੱਤਾ ਵਿੱਚ ਆਉਣ ਦੀ ਖਾਤਰ ਨਹੀਂ ਲੜੇ। ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਇਹ ਰਿਹਾ। ਤਾਂ ਸੁਖਬੀਰ ਸਿੰਘ ਬਾਦਲ ਨੇ ਜਿਹੜੀਆਂ ਇਹਨਾਂ ਗੱਲਾਂ ਦਾ ਜ਼ਿਕਰ ਕੀਤਾ, ਜਿਹੜੀਆਂ ਸਾਡੇ ਥਰੂ ਵੀ ਸਾਡੇ ਜਰੀਏ ਤੁਹਾਡੇ ਤੱਕ ਪਹੁੰਚੀਆਂ ਨੇ ਜਾਂ ਪਹੁੰਚ ਰਹੀਆਂ ਨੇ, ਤੁਸੀਂ ਸੁਣ ਰਹੇ ਹੋ, ਇਸ ਦੇ ਬਾਰੇ ਕਿੰਨੀ ਸਹਿਮਤੀ ਰੱਖਦੇ ਹੋ ਜਾਂ ਅਸਹਿਮਤੀ ਰੱਖਦੇ ਹੋ, ਆਪਣੀ ਰਾਏ ਵੀ ਕਮੈਂਟ ਬਾਕਸ ਦੇ ਜਰੀਏ ਸਾਂਝੀ ਕਰ ਸਕਦੇ ਹੋ।
ਪਰ ਸੁਖਬੀਰ ਸਿੰਘ ਬਾਦਲ ਨੇ ਦਾਅਵੇ ਕੀਤੇ ਨੇ ਕਿ ਅਸੀਂ ਸੱਤਾ ਦੀ ਖਾਤਰ ਕਦੇ ਨਹੀਂ ਲੜੇ, ਅਸੀਂ ਤਾਂ ਜ਼ੁਲਮ ਦੇ ਖਿਲਾਫ ਲੜੇ ਹਾਂ, ਹਮੇਸ਼ਾ ਅਨਿਆਂ ਦੇ ਖਿਲਾਫ ਆਵਾਜ਼ ਚੁੱਕੀ ਹੈ ਤੇ ਹੁਣ ਵੀ ਚੁੱਕ ਰਹੇ ਹਾਂ। ਪਰ ਬੇਅਦਬੀ ਸਾਡੇ ਰਾਜ ਵਿੱਚ ਜ਼ਰੂਰ ਹੋਈ, ਅਸੀਂ ਮੰਨਦੇ ਹਾਂ। ਸਾਡੇ ਤੇ ਪ੍ਰੈਸ਼ਰ ਇੰਨਾ ਸੀ ਕਿ ਸਾਨੂੰ ਸੀਬੀਆਈ ਦੇ ਹਵਾਲੇ ਉਹ ਜਾਂਚ ਕਰਨੀ ਪਈ। ਔਰ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ parkash singh badal ਹੋਰਾਂ ਨੂੰ ਇਸ ਗੱਲ ਦਾ ਬਹੁਤ ਵੱਡਾ ਦੁੱਖ ਸੀ, ਉਹਨਾਂ ਦੇ ਉੱਤੇ ਬੋਝ ਸੀ ਇਸ ਗੱਲ ਦਾ ਕਿ ਉਹਨਾਂ ਨੇ ਇਹ ਜਾਂਚ ਬਾਹਰ ਕਿਉਂ ਦਿੱਤੀ, ਉਹਨਾਂ ਨੂੰ ਖੁਦ ਦੋਸ਼ੀ ਫੜਨੇ ਚਾਹੀਦੇ ਸੀ ਔਰ ਉਹ ਦੋਸ਼ੀ ਨਹੀਂ ਫੜੇ ਗਏ। ਉਹਨਾਂ ਨੇ ਕਿਹਾ ਕਿ ਅਸੀਂ ਹੁਣ ਵਾਅਦਾ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੋਸ਼ੀ ਤਾਂ ਫੜਾਂਗੇ ਹੀ ਫੜਾਂਗੇ, ਅਸਲ ਦੋਸ਼ੀ ਉਹਨਾਂ ਨੇ ਸ਼ਬਦ ਵਰਤਿਆ ਕਿ ਬੇਅਦਬੀ ਕਰਨ ਵਾਲੇ ਅਸਲ ਦੋਸ਼ੀ ਫੜਾਂਗੇ ਤੇ ਨਾਲ ਉਹ ਚਿਹਰੇ ਵੀ ਤੁਹਾਡੇ ਸਾਹਮਣੇ ਰੱਖ ਦਿਆਂਗੇ ਜਿਨ੍ਹਾਂ ਨੇ ਸਾਨੂੰ ਬਦਨਾਮ ਕੀਤਾ, ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕੀਤਾ, ਬਦਨਾਮੀ ਦੀ ਖਾਤਰ ਸਿਆਸਤ ਕੀਤੀ, ਕੇਵਲ ਉਸ ਦੇ ਵਿੱਚੋਂ ਹੋਰ ਕੁਝ ਨਹੀਂ ਕੱਢਿਆ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇਹਨਾਂ ਗੱਲਾਂ ਦਾ ਜ਼ਿਕਰ ਕਰਦਿਆਂ ਹੋਇਆਂ ਆਪਣੀ ਗੱਲ ਆਖੀ ਹੈ, ਰੱਖੀ ਹੈ, ਭਾਸ਼ਣ ਦਿੰਦਿਆਂ ਹੋਇਆਂ ਇਹ ਸਾਰੀਆਂ ਗੱਲਾਂ ਦਾ ਜ਼ਿਕਰ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਵੱਡੇ ਬਾਦਲ ਸਾਹਿਬ ਨੂੰ ਬਹੁਤ ਮਲਾਲ ਸੀ, ਬੜਾ ਬੋਝ ਸੀ ਉਹਨਾਂ ਦੇ ਮਨ ਤੇ ਕਿ ਉਹ ਦੋਸ਼ੀਆਂ ਨੂੰ ਕਿਉਂ ਨਹੀਂ ਫੜ ਸਕੇ, ਦੋਸ਼ੀਆਂ ਨੂੰ ਸਜ਼ਾ ਕਿਉਂ ਨਹੀਂ ਦਵਾ ਸਕੇ। ਪਰ ਉਹਨਾਂ ਨੇ ਕਿਹਾ ਕਿ ਅਸੀਂ ਹੁਣ ਵੀ ਵਾਅਦਾ ਕਰਦੇ ਹਾਂ, ਅਸਲ ਦੋਸ਼ੀ ਵੀ ਫੜਾਂਗੇ ਔਰ ਨਾਲ ਹੀ ਉਹ ਚਿਹਰੇ ਵੀ ਤੁਹਾਡੇ ਸਾਹਮਣੇ ਰੱਖ ਦਿਆਂਗੇ, ਸਿੱਖ ਕੌਮ ਦੇ ਅੱਗੇ ਰੱਖ ਦਿਆਂਗੇ ਜਿਨ੍ਹਾਂ ਨੇ ਕੇਵਲ ਸਿਆਸਤ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਨੂੰ ਲੈ ਕੇ। ਸ਼੍ਰੋਮਣੀ ਅਕਾਲੀ ਦਲ ਦੇ 130 ਸਥਾਪਨਾ ਦਿਹਾੜੇ ਮੌਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੇ ਆਪਣੀ ਸਰਕਾਰ ਦੇ ਦੌਰਾਨ ਹੋਈਆਂ ਬੇਅਦਬੀਆਂ ਤੇ ਹੋਰ ਭੁੱਲਾਂ ਨੂੰ ਲੈ ਕੇ ਆਖਿਆ ਕਿ ਜਿਹੜੀ ਵੀ ਭੁੱਲ ਸਾਡੇ ਤੋਂ ਹੋਈ ਹੈ, ਜਿੱਥੇ ਜਿੱਥੇ ਅਸੀਂ ਖਰੇ ਨਹੀਂ ਉਤਰੇ, ਉਸ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਉਹ ਮਾਫੀ ਮੰਗਦੇ ਨੇ। ਔਰ ਪਾਰਟੀ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਨੇ ਆਖਿਆ ਕਿ ਮੈਂ ਵੀ ਆਪਣੀ ਜ਼ਿੰਮੇਵਾਰੀ ਨਿਭਾਉਂਦਿਆਂ ਹੋਇਆਂ ਮਾਫੀ ਮੰਗ ਰਿਹਾ। ਮਰਹੂਮ ਸਾਬਕਾ ਮੁੱਖ ਮੰਤਰੀ parkash singh badal ਦੀ ਤਰਫੋਂ ਵੀ ਉਹਨਾਂ ਨੇ ਆਖਿਆ, ਸਮੁੱਚੀ ਲੀਡਰਸ਼ਿਪ ਦੀ ਤਰਫੋਂ ਆਖਿਆ, ਵਰਕਰਾਂ ਦੇ ਤਰਫੋਂ ਵੀ ਉਹਨਾਂ ਨੇ ਆਖਿਆ, ਕਿਉਂਕਿ ਵਰਕਰਾਂ ਦੇ ਨਾਲ ਪਾਰਟੀ ਹੈ ਜਿਹੜੀ ਉਹ ਚੱਲਦੀ ਹੈ। ਤਾਂ ਇਸ ਢੰਗ ਦੇ ਨਾਲ ਉਹਨਾਂ ਨੇ ਆਖਿਆ ਕਿ ਹਾਲਾਤ ਹੀ ਕੁਝ ਐਸੇ ਬਣ ਗਏ ਸਨ ਕਿ ਸਾਨੂੰ ਸੀਬੀਆਈ ਤੋਂ ਜਾਂਚ ਕਰਵਾਉਣੀ ਪੈ ਗਈ ਔਰ ਉਹ ਦੋਸ਼ੀਆਂ ਨੂੰ ਖੁਦ ਫੜਦੇ ਤਾਂ ਗੱਲ ਹੋਰ ਹੋਣੀ ਸੀ। ਉਹਨਾਂ ਨੇ ਸਾਰੀਆਂ ਗੱਲਾਂ ਦਾ ਜ਼ਿਕਰ ਕਰਦਿਆਂ ਹੋਇਆਂ ਮਾਫੀ ਮੰਗੀ ਹੈ ਔਰ ਦੋਸ਼ੀਆਂ ਨੂੰ ਫੜਨ ਦੀ ਗੱਲ ਆਖੀ ਹੈ, ਫਿਰ ਵਾਅਦਾ ਕਰ ਦਿੱਤਾ। ਉਹਨਾਂ ਨੇ parkash singh badal ਦੇ ਹਵਾਲੇ ਵੀ ਦਿੱਤੇ, ਸ਼੍ਰੋਮਣੀ ਅਕਾਲੀ ਦਲ ਨੇ ਕੀ ਕੀ ਨਹੀਂ ਕੀਤਾ ਉਸ ਦਾ ਜ਼ਿਕਰ ਵੀ ਕੀਤਾ ਕਿ ਉਹਨਾਂ ਨੇ ਬੜੇ ਐਸੇ ਕੰਮ ਕੀਤੇ ਨੇ, ਚਾਹੇ ਉਹ ਪੰਜਾਬ ਦੇ ਪਾਣੀਆਂ ਦਾ ਮੁੱਦਾ ਹੈ, ਚਾਹੇ ਉਹ ਪੰਜਾਬ ਦੀ ਬਿਜਲੀ ਦਾ ਮੁੱਦਾ ਹੈ, ਚਾਹੇ ਉਹ ਪੰਜਾਬ ਦੇ ਕਿਸੇ ਹੋਰ ਹਿੱਤ ਦਾ ਮੁੱਦਾ ਹੈ, ਸਾਰਿਆਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕੀਤਾ ਹੈ। ਯਾਦਗਾਰਾਂ ਬਣਾਉਣ ਦੀ ਗੱਲ ਹੋਵੇ, ਦੂਸਰੀਆਂ ਸਰਕਾਰਾਂ ਦੇ ਵੇਲੇ ਵੀ 10 ਤੋਂ 11 ਵਾਰ ਬੇਅਦਬੀ ਹੋ ਗਈ, ਪਰ ਉਦੋਂ ਕੋਈ ਖੁੱਲ੍ਹ ਕੇ ਨਹੀਂ ਬੋਲਿਆ। ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਦੀ ਖਾਤਰ ਸਾਰੇ ਇਕੱਠੇ ਹੋ ਗਏ। ਕੁਝ ਐਸੇ ਲੋਕ ਆ ਗਏ ਜਿਨ੍ਹਾਂ ਨੇ, ਜਿਹੜੇ ਕੌਮ ਦੇ ਦੁਸ਼ਮਣ ਸਨ, ਉਹਨਾਂ ਨੇ ਸਾਨੂੰ ਬਦਨਾਮ ਰੱਜ ਕੇ ਕੀਤਾ। ਉਹਨਾਂ ਨੇ ਕਿਹਾ ਕਿ 1984 'ਚ ਦਰਬਾਰ ਸਾਹਿਬ ਤੇ ਹਮਲਾ ਵੀ ਹੁੰਦਾ ਹੈ, ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕੀਤਾ ਜਾਂਦਾ ਹੈ, ਪਰ ਅਸੀਂ ਉਸ ਪਾਰਟੀ ਨੂੰ ਵੀ ਵਾਰ-ਵਾਰ ਸਰਕਾਰ ਬਣਾਉਣ ਦਾ ਮੌਕਾ ਦਿੰਦੇ ਰਹੇ ਹਾਂ ਤੇ ਹਮੇਸ਼ਾ ਉਹਨਾਂ ਨੇ ਸਾਡੇ ਤੇ ਵਾਰ ਕੀਤੇ ਨੇ। ਇਹਨਾਂ ਗੱਲਾਂ ਨੂੰ ਲੈ ਕੇ ਉਹਨਾਂ ਨੇ ਆਖਿਆ ਔਰ ਪਾਣੀ ਦੇ ਮੁੱਦੇ ਦੇ ਉੱਤੇ ਵੀ ਕਿਹਾ ਕਿ ਸਭ ਤੋਂ ਵੱਧ ਲੜਾਈ ਜੇ ਕਿਸੇ ਨੇ ਲੜੀ ਹੈ, ਚੰਡੀਗੜ੍ਹ ਦੀ ਗੱਲ ਕੀਤੀ ਹੈ ਕਿ ਆਪਣੀ ਰਾਜਧਾਨੀ ਹੀ ਸਾਡੇ ਕੋਲ ਨਹੀਂ ਹੈ। ਇਹ ਸਾਰੀਆਂ ਗੱਲਾਂ ਦਾ ਜ਼ਿਕਰ ਕਰਦਿਆਂ ਹੋਇਆਂ ਉਹਨਾਂ ਨੇ ਕਿਹਾ ਕੇਂਦਰ ਸ਼ਾਸਿਤ ਰਾਜ ਦਾ ਦਰਜਾ ਮਿਲ ਗਿਆ, ਪੰਜਾਬ ਦੀ ਆਪਣੀ ਰਾਜਧਾਨੀ ਨਹੀਂ ਹੈ, ਔਰ ਜੋ ਵੀ ਇਕੱਠੇ ਹੋਏ ਆ ਅਸੀਂ ਮੁੱਦਾ ਲੈ ਕੇ, ਜਿਹੜਾ ਜਿਸ ਜਿਸ ਮੁੱਦੇ ਉੱਤੇ ਲੜਾਈ ਲੜਨ ਦੀ ਲੋੜ ਆ ਸ਼੍ਰੋਮਣੀ ਅਕਾਲੀ ਦਲ ਲੜੇਗਾ। ਔਰ ਉਹਨਾਂ ਨੇ 2 ਤੋਂ 3 ਵਾਰ ਮਾਫੀ ਸ਼ਬਦ ਦੁਹਰਾਉਂਦਿਆਂ ਹੋਇਆਂ ਹੱਥ ਜੋੜ ਕੇ ਤੇ ਸਿਰ ਝੁਕਾ ਕੇ ਆਖਿਆ ਕਿ ਅਸੀਂ ਮਾਫੀ ਮੰਗਦੇ ਹਾਂ ਜਿੱਥੇ ਜਿੱਥੇ ਵੀ ਸਾਡੀ ਸਰਕਾਰ ਵੇਲੇ, ਸਾਡੇ ਕਾਰਜਕਾਲ ਦੇ ਵੇਲੇ ਸਾਡੇ ਤੋਂ ਕੋਈ ਭੁੱਲ ਹੋਈ ਸੀ। ਤੁਸੀਂ ਸੁਖਬੀਰ ਸਿੰਘ ਬਾਦਲ ਦੇ ਇਸ ਭਾਸ਼ਣ ਨਾਲ, ਇਹਨਾਂ ਦਾਅਵਿਆਂ ਨਾਲ, ਇਹਨਾਂ ਗੱਲਾਂ ਦੇ ਨਾਲ ਕਿੰਨੀ ਸਹਿਮਤੀ ਰੱਖਦੇ ਹੋ? ਆਪਣੀ ਰਾਏ ਵੀ ਸਾਂਝੀ ਕਰ ਸਕਦੇ ਹੋ ਤੇ ਬਣੇ ਰਹੋ ਅਗਲੇ ਅਪਡੇਟ ਤੱਕ ਦੇ ਲਈ ABC Punjab ਦੇ ਨਾਲ।